ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਆਧਾਰਿਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ।
ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰਾਂ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ।
ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਆਧਾਰਿਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ ਹੋਵੇਗਾ। ਨਿਊਜ਼ੀਲੈਂਡ ਸਰਕਾਰ ਦੇ ਪੂਰੇ ਵਾਹਨ ਫਲੀਟ ਨੂੰ ਸੜਕ ਉਪਭੋਗਤਾ ਖਰਚਿਆਂ ਦੇ ਵਿੱਚ ਤਬਦੀਲ ਕਰਨ ਦੀ ਆਪਣੀ ਯੋਜਨਾ ਦਾ ਐਲਾਨ ਸੜਕ ਦੇ ਰੱਖ-ਰਖਾਅ ਲਈ ਫੰਡ ਦੇਣ ਦੇ ਇੱਕ ਵਧੀਆ ਢੰਗ ਵਜੋਂ ਕੀਤਾ ਹੈ। ਇਲੈਕਟ੍ਰਿਕ ਅਤੇ ਡੀਜ਼ਲ ਵਾਹਨਾਂ ਦੇ ਮਾਲਕਾਂ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹ ਪਹਿਲਾਂ ਤੋਂ ਹੀ ਯਾਤਰਾ ਕੀਤੀ ਦੂਰੀ ਦੇ ਆਧਾਰ ਤੇ ਸੜਕ ਉਪਭੋਗਤਾ ਖਰਚੇ ਅਦਾ ਕਰਦੇ ਹਨ, ਪਰ ਪੈਟਰੋਲ ਵਾਹਨਾਂ ਲਈ ਇਹ ਨਵੀਂ ਗੱਲ ਹੋਵੇਗੀ, ਜੋ ਕਿ ਵਰਤਮਾਨ ਵਿੱਚ ਪ੍ਰਤੀ ਲੀਟਰ ਫਿਊਲ ਲਗਭਗ 77 ਸੈਂਟ ਹੈ, ਕਿਉਂਕਿ ਇਹ ਪੈਟਰੋਲ ਦੀ ਕੀਮਤ ਨਾਲ ਜੁੜਿਆ ਹੋਇਆ ਹੈ। ਵਧੇਰੇ ਫਿਊਲ ਐਫੀਸ਼ੀਐਂਟ ਪੈਟਰੋਲ ਵਾਹਨ ਹਰ ਕਿਲੋਮੀਟਰ ਯਾਤਰਾ ਕਰਨ ਲਈ ਗੈਸ ਗਜ਼ਲਰਾਂ ਨਾਲੋਂ ਮੁਕਾਬਲਤਨ ਘੱਟ ਭੁਗਤਾਨ ਕਰਦੇ ਹਨ। ਨੀਤੀ ਦੇ ਬਹੁਤ ਸਾਰੇ ਵੇਰਵੇ ਅਜੇ ਤਿਆਰ ਨਹੀਂ ਕੀਤੇ ਗਏ ਹਨ, ਪਰ ਜੇਕਰ ਦੇਸ਼ ਦੇ ਸਾਰੇ ਵਾਹਨ ਸੜਕ ਉਪਭੋਗਤਾ ਖਰਚਿਆਂ ਦਾ ਭੁਗਤਾਨ ਕਰਦੇ ਹਨ, ਤਾਂ ਇਹ ਸੜਕ ਨਿਰਮਾਣ ਅਤੇ ਰੱਖ-ਰਖਾਅ ਲਈ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਨ ਦੇ ਮੌਕੇ ਪ੍ਰਦਾਨ ਕਰੇਗਾ। ਨਿਊਜ਼ੀਲੈਂਡ ਸਾਰੇ ਵਾਹਨਾਂ ਤੋਂ ਦੂਰੀ ਅਧਾਰਤ ਫੀਸ ਵਸੂਲ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣ ਜਾਵੇਗਾ। ਰਚਨਾਤਮਕ ਤਰੀਕਿਆਂ ਨਾਲ ਵਰਤੇ ਜਾਣ ਤੇ ਇਹ ਪੈਸੇ ਦੀ ਬਚਤ ਵੀ ਕਰ ਸਕਦਾ ਹੈ ਅਤੇ ਬਿਹਤਰ ਸਮਾਜਿਕ ਨਤੀਜੇ ਵੀ ਪ੍ਰਦਾਨ ਕਰ ਸਕਦਾ ਹੈ, ਜਿਵੇਂ ਕਿ ਸੁਰੱਖਿਅਤ ਸੜਕਾਂ ਅਤੇ ਘੱਟ ਪ੍ਰਦੂਸ਼ਣ। ਸੜਕ ਉਪਭੋਗਤਾ ਚਾਰਜਾਂ ਦੀ ਵਰਤੋਂ ਭੀੜ ਭੜੱਕੇ ਦੀ ਕੀਮਤ ਨਿਰਧਾਰਤ ਕਰਨ, ਸੜਕ ਤੇ ਅਤੇ ਸੜਕ ਤੋਂ ਬਾਹਰ ਪਾਰਕਿੰਗ ਦਾ ਪ੍ਰਬੰਧਨ ਕਰਨ ਅਤੇ ਗਤੀ ਸੀਮਾਵਾਂ ਦੀ ਨਿਗਰਾਨੀ ਕਰਨ ਲਈ ਕਿਸੇ ਵਾਧੂ ਟੈਕਨੋਲੋਜੀ ਦੀ ਲੋੜ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਵੱਖਰੀ ਭੀੜ ਭੜੱਕੇ ਅਤੇ ਪਾਰਕਿੰਗ ਕੀਮਤ ਯੋਜਨਾਵਾਂ ਅਤੇ ਸਪੀਡ ਕੈਮਰੇ ਸਥਾਪਿਤ ਕਰਨ ਤੇ ਬਚਤ ਕਰਨ ਲਈ। ਇਸ ਤੇ ਕੁਝ ਲੋਕ ਦਲੀਲ ਵੀ ਦੇਣਗੇ ਕਿ ਪ੍ਰਾਈਵੇਸੀ ਤੇ ਹਮਲਾ ਹੈ, ਪਰ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ ਸੰਕੇਤ ਦਿੱਤਾ ਹੈ ਕਿ ਪ੍ਰਾਈਵੇਸੀ ਕਮਿਸ਼ਨਰ ਇਸ ਦੀ ਨਿਗਰਾਨੀ ਕਰਨਗੇ। ਜੇਕਰ ਨਿਊਜ਼ੀਲੈਂਡ ਸੜਕਾਂ ਦੀ ਵਰਤੋਂ ਲਈ ਸਾਰੇ ਵਾਹਨਾਂ ਤੋਂ ਚਾਰਜ ਲੈਣ ਵਾਲਾ ਪਹਿਲਾ ਦੇਸ਼ ਬਣ ਜਾਂਦਾ ਹੈ, ਤਾਂ ਇਹ ਨਵੀਨਤਾ ਵਿੱਚ ਅਗਵਾਈ ਕਰਨ ਦਾ ਇੱਕ ਮੌਕਾ।